Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਤੇ ਸਦਾ ਸਦਾ ਨਮਸਕਾਰ ਹੈ। ਸੰਗਤ ਜੀ, ਗੁਰੂ ਮਹਾਰਾਜ ਜੀਆਂ ਨੇ ਜਦੋਂ ਲੰਗਰ ਦੀ ਪ੍ਰਥਾ ਗੁਰੂ ਘਰਾਂ ਵਿੱਚ ਚਲਾਈ ਸੀ, ਉਹਦਾ ਇਹ ਭਾਵ ਸੀ ਕਿ ਕੋਈ ਵੀ ਭੁੱਖਾ ਨਾ ਰਵੇ, ਜਿੱਥੋਂ ਤੱਕ ਹੋ ਸਕੇ ਦੂਸਰੇ ਦਾ ਭਲਾ ਹੋਵੇ। ਕੋਈ ਕਈ ਦਿਨਾਂ ਤੋਂ ਭੁੱਖਾ ਹੈ ਤੇ ਗੁਰੂ ਘਰ ਵਿੱਚ ਆ ਕੇ ਉਹਦੇ ਜੀਵਨ ਦਾ ਆਧਾਰ ਉਹਨੂੰ ਮਿਲ ਸਕੇ। ਪਰ ਸੰਗਤ ਜੀ, ਜਦੋਂ ਆਪਾਂ ਭੁੱਖ ਤੋਂ ਅੱਗੇ ਲੰਘ ਕੇ ਛਕੀ ਜਾਣਾ ਹੈ, ਕਿਸੇ ਚੀਜ਼ ਨੂੰ ਖਾਈ ਜਾਣਾ ਹੈ, ਉਹ ਸਵਾਦ ਵਿੱਚ ਗਿਣਿਆ ਜਾਂਦਾ ਹੈ, ਕਿਉਂਕਿ ਭੁੱਖ ਦੀ ਸੀਮਾ ਹੁੰਦੀ ਹੈ, ਪਰ ਸਵਾਦ ਦੀ ਕੋਈ ਸੀਮਾ ਨਹੀਂ ਹੈ। Waheguru ਜੀ, ਜਦੋਂ ਆਪ ਜੀ ਨੂੰ ਭੁੱਖ ਲੱਗਦੀ ਹੈ, ਜਦੋਂ ਸਾਨੂੰ ਭੁੱਖ ਲੱਗਦੀ ਹੈ, ਉਦੋਂ ਕਈ ਵਾਰ ਇੰਨੀ ਜ਼ਿਆਦਾ ਭੁੱਖ ਲੱਗਦੀ ਹੈ ਕਿ ਆਪਾਂ ਰਾਤ ਦਾ ਪ੍ਰਸ਼ਾਦਾ ਵੀ ਬੜੀ ਖੁਸ਼ੀ ਨਾਲ ਖਾਂਦੇ ਹਾਂ ਅਤੇ ਉਹਦਾ ਸਵਾਦ ਵੀ ਬਹੁਤ ਵਧੀਆ ਹੁੰਦਾ ਹੈ। ਉਹ ਭੁੱਖ ਨੂੰ ਸ਼ਾਂਤ ਕਰਨ 'ਚ ਸਮਰੱਥ ਹੈ। ਪਰ ਜੇ ਆਪਾਂ ਰੋਟੀ ਵੀ ਖਾ ਲਈ ਹੈ, ਪ੍ਰਸ਼ਾਦਾ ਛਕ ਲਿਆ ਹੈ, ਪਰ ਸਾਡੇ ਸਾਹਮਣੇ ਕੋਈ ਹੋਰ ਵਸਤੂ ਪਈ ਹੈ, ਕੋਈ ਲੱਡੂ ਹੈ, ਕੋਈ ਹੋਰ ਖਾਣ ਵਾਲੀ ਬਰਫੀ ਹੈ ਜਾਂ ਕੋਈ ਘਰ ਵਿੱਚ ਹੋਰ ਪਦਾਰਥ ਬਣਿਆ ਹੈ, ਖੀਰ ਹੈ, ਮਿੱਠੇ ਚੌਲ ਨੇ, ਕੁਛ ਵੀ ਹੈ, ਪਰ ਉਹਨੂੰ ਆਪਾਂ ਵਾਰ-ਵਾਰ ਖਾਈ ਜਾਂਦੇ ਹਾਂ, ਖਾਈ ਜਾਂਦੇ ਹਾਂ। ਸੰਗਤ ਜੀ, ਉਹ ਸਾਡੀ ਭੁੱਖ ਨਹੀਂ ਹੈ, ਉਹ ਸਾਡੇ ਜੀਭ ਦੀ ਕਮੀ ਹੈ, ਜੀਭ ਦਾ ਸਵਾਦ ਹੈ। ਸੰਗਤ ਜੀ, ਆਮ ਤੌਰ 'ਤੇ ਗੁਰੂ ਘਰਾਂ ਦੇ ਵਿੱਚ ਜਦੋਂ ਦੇਗ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ, ਉੱਥੇ ਆਪ ਜੀ ਨੂੰ, ਸੰਗਤਾਂ ਨੂੰ, ਸਾਨੂੰ ਸਭ ਨੂੰ, ਜਿਨ੍ਹਾਂ ਨੂੰ ਵੀ ਪ੍ਰਸ਼ਾਦ ਦੇ ਗੱਫੇ ਦਿੱਤੇ ਜਾਂਦੇ ਨੇ, waheguru ਜੀ ਆਪਣੇ ਜੀਵਨ ਦਾ ਇਹ ਨਿਯਮ ਜ਼ਰੂਰ ਬਣਾਈਏ ਕਿ ਆਪ ਜੀ ਨੂੰ ਜਾਂ ਸੰਗਤਾਂ ਨੂੰ ਜਾਂ ਸਾਨੂੰ ਜੋ ਵੀ ਆਪਾਂ ਪ੍ਰਸ਼ਾਦ ਛਕਣੇ ਆ, ਜੇ ਉਹ ਸਾਨੂੰ ਅੱਤ ਦਾ ਪਸੰਦ ਹੈ, ਸਾਨੂੰ ਉਹ ਛਕ ਕੇ ਬਹੁਤ ਚੰਗਾ ਲੱਗਦਾ ਹੈ, ਅਤੇ ਜਿਹੜਾ ਸੇਵਾਦਾਰ ਪ੍ਰਸ਼ਾਦ ਵਰਤਾਉਂਦਾ ਹੈ ਉਹਨੂੰ ਆਪਾਂ ਪਹਿਲਾਂ ਕਹਿ ਸਕਨੇ ਹਾਂ ਕਿ waheguru ਜੀ ਗੱਫਾ ਵੀ ਖੁੱਲ੍ਹਾ ਦੇਣਾ ਹੈ। ਸੋ ਸੰਗਤ ਜੀ, ਆਪ ਜੀ ਕੇਵਲ ਇੱਕ ਵਾਰ ਹੀ ਪ੍ਰਸ਼ਾਦ ਛਕ ਕੇ ਤੇ ਤ੍ਰਿਪਤ ਹੋਣਾ ਹੈ। ਵਾਰ-ਵਾਰ ਜਿਹੜਾ ਆਪਾਂ ਮੰਗ ਮੰਗ ਕੇ ਵੀ ਪ੍ਰਸ਼ਾਦ ਗੁਰੂ ਘਰ ਵਿੱਚੋਂ ਖਾਂਦੇ ਹਾਂ, ਉਹਦਾ ਲਾਭ ਨਹੀਂ ਹੁੰਦਾ, ਉਹਦਾ ਸਾਨੂੰ ਨੁਕਸਾਨ ਹੁੰਦਾ ਹੈ। ਉਹ ਕਿਵੇਂ? ਸੰਗਤ ਜੀ, ਜਿਹੜਾ ਪਹਿਲੀ ਵਾਰ ਸਾਨੂੰ ਗੱਫਾ ਮਿਲਦਾ ਹੈ ਗੁਰੂ ਘਰ ਵਿੱਚੋਂ ਪ੍ਰਸ਼ਾਦ ਦਾ, ਉਹ ਗੁਰੂ ਦੀ ਕਿਰਪਾ ਰੂਪ ਵਿੱਚ ਮਿਲਦਾ ਹੈ। ਉਹਦੇ ਵਿੱਚ ਬਹੁਤ ਬਰਕਤਾਂ ਹੁੰਦੀਆਂ ਨੇ। ਉਹ ਅਸੀਂ ਖਾਂਦੇ ਹਾਂ ਅਤੇ ਸਾਡੇ ਸਰੀਰ ਦੇ ਕਈ ਰੋਗ ਜਿਹੜੇ ਨੇ ਉਹ ਗੁਪਤ ਤੌਰ 'ਤੇ ਹੀ ਖਤਮ ਹੋ ਜਾਂਦੇ ਨੇ। ਸਾਡੇ ਮਨ ਦੇ ਕਈ ਰੋਗ ਜਿਹੜੇ ਨੇ ਉਹ ਕੱਟੇ ਜਾਂਦੇ ਨੇ। ਮਨ ਨੂੰ ਤ੍ਰਿਪਤੀ ਆਉਂਦੀ ਹੈ, ਸ਼ਾਂਤੀ ਮਿਲਦੀ ਹੈ। ਸੰਗਤ ਜੀ, ਆਪਣਾ ਪ੍ਰਸ਼ਾਦ ਅੱਗੇ ਵੀ ਨਹੀਂ ਵੰਡਣਾ, ਕਿਉਂਕਿ ਉਹਦੇ ਵਿੱਚ ਪਤਾ ਨਹੀਂ ਗੁਰੂ ਨੇ ਕਿਹੜੀ ਕਿਰਪਾ ਆਪ ਜੀ ਦੇ ਭਾਗਾਂ ਦੀ ਲਿਖੀ ਹੁੰਦੀ ਹੈ। ਤੇ ਕਿਸੇ ਕੋਲੋਂ ਮੰਗ ਕੇ ਵੀ ਨਹੀਂ ਖਾਣਾ, ਕਿਉਂਕਿ ਉਹਦੇ ਵਿੱਚ ਪਤਾ ਨਹੀਂ ਕਿਹੜਾ ਦੁੱਖ ਹੈ ਜਿਹੜਾ ਕਿ ਆਪਾਂ ਦਸਵੰਧ ਦੇ ਰੂਪ ਦੇ ਵਿੱਚ ਆਪਣੇ ਪੱਲੇ ਪਾ ਲੈਂਦੇ ਹਾਂ। ਸੰਗਤ ਜੀ, ਇਹ ਗੱਲ ਆਮ ਨਹੀਂ ਹੈ, ਕਿਉਂਕਿ ਅੱਜ ਤੋਂ ਕੋਈ 20-25 ਸਾਲ ਪਹਿਲਾਂ ਜਦੋਂ ਗੁਰੂ ਘਰਾਂ ਦੇ ਵਿੱਚ ਦਾਸ ਨੂੰ ਕਾਰ ਸੇਵਾ 'ਤੇ ਜਾਣ ਦਾ ਮੌਕਾ ਮਿਲਦਾ ਸੀ, ਉਦੋਂ ਜਿਹੜੇ ਕਾਰ ਸੇਵਾ ਦੇ ਬੜੇ ਵਡੇਰੇ ਜਥੇਦਾਰ ਹੁੰਦੇ ਸਨ, ਜਿਹੜੇ ਕਿ ਸੇਵਾ ਆਪਣੀ ਨਿਗਰਾਨੀ ਵਿੱਚ ਕਰਵਾਇਆ ਕਰਦੇ ਸਨ, ਸੰਗਤ ਜੀ, ਉਹ ਇਸ ਗੱਲ 'ਤੇ ਬੜਾ ਜ਼ੋਰ ਦਿੰਦੇ ਹੁੰਦੇ ਸਨ ਕਿ ਜਿੱਥੋਂ ਤੱਕ ਹੋ ਸਕੇ ਆਪ ਕੇਵਲ ਤੇ ਕੇਵਲ ਉਹ ਪ੍ਰਸ਼ਾਦ ਹੀ ਛਕਣਾ ਹੈ ਜਿਹੜਾ ਕਾਰ ਸੇਵਾ ਵਾਲਿਆਂ ਵਾਸਤੇ ਲੰਗਰ ਬਣਦਾ ਹੈ। ਜਿੱਥੇ ਸੰਗਤ ਸੇਵਾ ਕਰਦੀ ਸੀ, ਜਿਹੜੇ ਸ਼ਹਿਰ ਦੀ ਸੰਗਤ ਹੁੰਦੀ ਸੀ, ਉਹ ਕੀ ਕਰਦੀ ਸੀ ਜਾਂ ਦੂਰ ਦੁਰੇਡੇ ਤੋਂ ਜਿਹੜੀ ਵੀ ਸੰਗਤ ਆਉਂਦੀ ਸੀ, ਉਹ ਵੇਂਹਦੇ ਸਨ ਕਿ ਕਿਹੜੀ ਸੰਗਤ ਜ਼ਿਆਦਾ ਸੇਵਾ ਕਰ ਰਹੀ ਹੈ। ਉਹ ਕਦੀ ਸਮੋਸੇ, ਕਦੀ ਜਲੇਬੀਆਂ, ਕਦੀ ਬਰਫੀ, ਕਦੇ ਲੱਡੂ, ਕਦੀ ਚੋਕਲੇਟਾਂ, ਕਦੀ ਕੁਛ ਕੁਛ ਵੀ ਪਦਾਰਥ ਲੈ ਕੇ ਅਤੇ ਉਹ ਸੰਗਤਾਂ ਵਿੱਚ ਵਰਤਾਉਂਦੇ ਸਨ ਅਤੇ ਬਾਅਦ ਵਿੱਚ ਜਦੋਂ ਉਹ ਆਪਣਾ ਭਾਂਡਾ ਖਾਲੀ ਕਰਕੇ ਸਾਰਾ ਪ੍ਰਸ਼ਾਦ ਵੰਡ ਕੇ ਘਰਾਂ ਨੂੰ ਜਾਂਦੇ ਸਨ ਅਤੇ ਉਹਨੂੰ ਢੱਕ ਲੈਂਦੇ ਸਨ। ਸੰਗਤ ਜੀ, ਇਹ ਗੱਲ ਸਾਨੂੰ ਉਹਨਾਂ ਸੇਵਾਦਾਰਾਂ ਨੇ ਦੱਸੀ ਕਿ waheguru ਜੀ ਆਹ ਤੁਹਾਡੀ ਸਾਰੀ ਕਮਾਈ ਲੈ ਕੇ ਅਤੇ ਉਹਨੂੰ ਕੱਜ ਕੇ ਆਪਣੇ ਘਰਾਂ ਨੂੰ ਜਾਂਦੇ ਨੇ। ਇਸ ਕਰਕੇ ਸਾਨੂੰ ਬੜੀ ਹਿਦਾਇਤ ਕੀਤੀ ਜਾਂਦੀ ਸੀ ਕਿ ਕਿਸੇ ਤੋਂ ਕੋਈ ਵੀ ਪ੍ਰਸ਼ਾਦ ਲੈ ਕੇ ਨਹੀਂ ਛਕਣਾ। ਸੰਗਤ ਜੀ, ਜਦੋਂ ਆਪਾਂ ਸਬਰ ਸੰਤੋਖ ਨਾਲ ਗੁਰੂ ਘਰ ਵਿੱਚੋਂ ਪ੍ਰਸ਼ਾਦ ਛਕਦੇ ਹਾਂ, ਉਹ ਸਾਡੇ ਸਰੀਰ ਨੂੰ, ਸਾਡੇ ਮਨ ਨੂੰ ਬਹੁਤ ਉੱਚਾ ਸੁੱਚਾ ਬਲ ਪ੍ਰਦਾਨ ਕਰਦੇ ਨੇ। ਪਰ ਜਦੋਂ ਆਪਾਂ ਲੰਗਰ ਵਿੱਚ ਵੀ ਬੈਠ ਕੇ ਅਤੇ ਪ੍ਰਸ਼ਾਦਾ ਛਕਦੇ ਹਾਂ, ਠੀਕ ਹੈ, ਆਪ ਜੀ ਇੱਕ ਪ੍ਰਸ਼ਾਦਾ ਛਕੋ, ਦੋ ਛਕੋ, ਕਿਉਂਕਿ ਗੁਰੂ ਮਹਾਰਾਜ ਜੀਆਂ ਨੇ ਖਾਣ ਵਾਸਤੇ, ਭੁੱਖ ਦੀ ਤ੍ਰਿਪਤੀ ਕਰਨ ਵਾਸਤੇ ਹੀ ਲੰਗਰ ਚਲਾਇਆ ਹੈ। ਜੀਵਨ ਦਾ ਆਧਾਰ ਬਣਿਆ ਰਵੇ, ਇਸ ਕਰਕੇ ਹੀ ਲੰਗਰ ਚਲਾਇਆ ਹੈ, ਕਿਸੇ ਦੀ ਭੁੱਖ ਸ਼ਾਂਤ ਹੋਵੇ। ਪਰ ਸੰਗਤ ਜੀ, ਜਦੋਂ ਆਪਾਂ ਇਸ ਬਿਰਤੀ ਦੇ ਨਾਲ ਬੈਠ ਕੇ ਲੰਗਰ ਛਕਾਂਗੇ ਕਿ ਹੋਰ ਖਾ ਲਈਏ, ਹੋਰ ਖਾ ਲਈਏ, ਪੰਜ ਛੇ ਪ੍ਰਸ਼ਾਦੇ ਖਾ ਲਏ, ਜਿੰਨੀ ਵਾਰ ਵੀ ਕੋਈ ਮਿੱਠੇ ਦੇ ਗੱਫੇ ਆਏ ਉਹ ਖਾ ਲਏ, ਜੇ ਹੋਰ ਜ਼ਿਆਦਾ ਕੋਈ ਜਲੇਬ ਹੋ ਗਏ, ਲੱਡੂ ਹੋ ਗਏ, ਕੁਛ ਵੀ, ਉਹ ਆਪਾਂ ਆਪਣੇ ਘਰ ਬੰਨ੍ਹ ਬੰਨ੍ਹ ਕੇ ਲਿਆਉਂਦੇ ਹਾਂ ਬੱਚਿਆਂ ਵਾਸਤੇ ਜਾਂ ਆਪਣੇ ਪੋਤਰੇ ਪੋਤਰੀਆਂ ਵਾਸਤੇ। ਸੰਗਤ ਜੀ, ਇੱਕ ਇਹ ਗੱਲ ਵਿਚਾਰੋ waheguru ਜੀ, ਜਿਨ੍ਹਾਂ ਦੇ ਸਿਰਾਂ 'ਤੇ ਦਾਦਾ ਦਾਦੀ ਨਹੀਂ ਹੁੰਦੇ, ਕੀ ਉਹਨਾਂ ਦੇ ਪੋਤਰੇ ਪੋਤਰੀਆਂ ਭੁੱਖੇ ਮਰ ਜਾਂਦੇ ਨੇ? ਨਹੀਂ। ਗੁਰੂ ਸਭਨਾਂ ਦੇ ਸਿਰ 'ਤੇ ਰਿਜ਼ਕ ਬਣਾ ਕੇ ਘੱਲਦਾ ਹੈ। ਇਸ ਕਰਕੇ ਇਹ ਵਾਲਾ ਜਿਹੜਾ ਲਾਲਚ ਹੈ, ਜਿਹਨੇ ਛਕਣਾ ਹੈ ਗੁਰੂ ਘਰ ਜਾ ਕੇ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਇਸ਼ਨਾਨ ਕਰਕੇ ਚੱਲ ਕੇ ਜਾਓ, ਉੱਥੇ ਪ੍ਰਸ਼ਾਦ ਪਾਣੀ ਛਕੋ। ਇਹ ਨਹੀਂ waheguru ਜੀ ਘਰ ਦੇ 10-12 ਜੀਅ ਹੋਣ ਤੇ ਇੱਕ ਜੀਅ ਨੂੰ ਘੱਲ ਦਿੱਤਾ ਤੇ ਜਾ ਕੇ ਉਹ ਸਾਰਿਆਂ ਲਈ ਘਰੇ ਲੈ ਕੇ ਆਉਣ, ਇਹ ਬਹੁਤ ਮਾੜੀ ਬਿਰਤੀ ਹੈ।
ਸੰਗਤ ਜੀ, ਆਪ ਜੀ ਅਤਿ ਉੱਚੇ ਹੋ। ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜਦੋਂ ਵੀ ਆਪਾਂ ਕੋਈ ਭਾਵਨਾ ਲਾਲਚ ਵਸ ਹੋ ਕੇ ਕਰਨੇ ਹਾਂ ਕੰਮ, ਉਹਦਾ ਕਦੀ ਨਾ ਕਦੀ ਜਿਹੜਾ ਰਿਜ਼ਲਟ ਹੈ, ਜਿਹੜਾ ਫਲ ਹੈ, ਉਹ ਬਹੁਤ ਮਾੜਾ ਨਿਕਲਦਾ ਹੈ। ਸੰਗਤ ਜੀ, ਲਾਲਚ ਵੀ ਦੋ ਤਰ੍ਹਾਂ ਦੇ ਨੇ। ਇੱਕ ਲਾਲਚ ਹੋ ਜਾਂਦਾ ਹੈ ਚੰਗਾ, ਇੱਕ ਮਾੜਾ। ਜਿਹੜਾ ਚੰਗਾ ਲਾਲਚ ਹੈ, ਉਹ ਇਸ ਕੰਮ ਦਾ ਕਰੋ ਕਿ ਅਸੀਂ ਇੰਨੀ ਸੇਵਾ ਕਰੀਏ ਕਿ ਦੂਜੇ ਨੂੰ ਬੈਠ ਕੇ ਰੋਟੀ ਪਾਣੀ ਸੇਵਾ ਸਾਰੀ ਕੀਤੀ ਜਾਏ, ਤਾਂ ਕਿ ਸਾਡੇ ਸਰੀਰ ਕਰਕੇ ਦੂਜੇ ਦੇ ਸਰੀਰ ਨੂੰ ਸੁੱਖ ਪ੍ਰਾਪਤ ਹੋਵੇ। ਸੰਗਤ ਜੀ, ਮਾੜਾ ਲਾਲਚ ਇਹ ਹੈ ਕਿ ਜਦੋਂ ਅਸੀਂ ਆਪਣੀ ਸੁੱਖ ਸੁਵਿਧਾ ਪਹਿਲਾਂ ਸੋਚੀਏ ਤੇ ਦੂਜੇ ਦਾ ਨਾ ਸੋਚੀਏ, ਇਹ ਮਾੜਾ ਹੈ। ਕਿਉਂਕਿ ਗੁਰੂ ਘਰਾਂ ਦੇ ਵਿੱਚ ਪ੍ਰਸ਼ਾਦ ਨੂੰ ਹੀ ਮਹਾਨਤਾ ਹੈ ਕਿ ਜੋ ਅਸੀਂ ਦੂਜੇ ਨੂੰ ਪ੍ਰਦਾਨ ਕਰਨੇ ਹਾਂ, ਨਾ ਕਿ ਉਹ ਕਿ ਜਿਹੜਾ ਅਸੀਂ ਦੂਜੇ ਕੋਲੋਂ ਲੈ ਲੈਂਦੇ ਹਾਂ। ਜਿੱਥੇ ਦੇਣ ਦੀ ਭਾਵਨਾ ਦੇ ਨਾਲ ਤੁਸੀਂ ਕੋਈ ਕਾਰਜ ਕਰਦੇ ਹੋ, ਉਹ ਗੁਰੂ ਨੂੰ ਪ੍ਰਵਾਨ ਹੁੰਦਾ ਹੈ। ਸੋ ਸੰਗਤ ਜੀ, ਜਿੱਥੇ ਆਪ ਜੀ ਨੇ ਦੋ ਪ੍ਰਸ਼ਾਦੇ ਛਕਣੇ ਨੇ, waheguru ਜੀ, ਤੁਸੀਂ ਇੱਕ ਪ੍ਰਸ਼ਾਦਾ ਛਕੋ ਤੇ ਇਸ ਭਾਵਨਾ ਨਾਲ ਕਿ waheguru ਜੀ, ਆਹ ਜਿਹੜਾ ਦੂਜਾ ਪ੍ਰਸ਼ਾਦਾ ਹੈ, ਉਹ ਆਪ ਜੀ ਦੇ ਹੋਰ ਕਿਸੇ ਪਿਆਰੇ ਦੇ ਮੁਖ ਵਿੱਚ ਜਾਵੇ ਤਾਂ ਜੋ ਉਹਦੀ ਭੁੱਖ ਤ੍ਰਿਪਤ ਹੋਵੇ। ਇਹ ਭਾਵਨਾ ਬਹੁਤ ਉੱਚੀ ਹੈ। ਸੰਗਤ ਜੀ, ਇਸ ਭਾਵਨਾ ਦੇ ਨਾਲ ਆਪਾਂ ਗੁਰੂ ਘਰਾਂ ਵਿੱਚ ਜਾਈਏ, ਪ੍ਰਸ਼ਾਦ ਛਕੀਏ, ਸੇਵਾ ਕਰੀਏ। ਇੱਕ ਹੋਰ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ, ਹੱਥ ਜੋੜ ਕੇ, ਸ਼ੀਸ਼ ਨਿਵਾ ਕੇ। ਸੰਤ ਮਹਾਂਪੁਰਸ਼ ਇਸ ਗੱਲ ਤੇ ਬੜਾ ਜ਼ੋਰ ਦਿਆ ਕਰਦੇ ਸਨ ਕਿ ਜਦੋਂ ਆਪਾਂ ਗੁਰੂ ਘਰਾਂ ਦੇ ਵਿੱਚ ਬਿਨਾਂ ਕਿਸੇ ਸੇਵਾ ਘਾਲਣਾ ਦੇ ਖਾਈ ਜਾਂਦੇ ਹਾਂ, ਖਾਈ ਜਾਂਦੇ ਹਾਂ, ਸੰਗਤ ਜੀ, ਉਹ ਸਰੀਰ ਨੂੰ ਪਚਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਉਸ ਪ੍ਰਸ਼ਾਦੇ ਨੂੰ ਛਕ ਕੇ ਜੇ ਗੁਰੂ ਘਰ ਵਿੱਚ ਕੋਈ ਸੇਵਾ ਨਹੀਂ ਕੀਤੀ, ਸੰਗਤ ਜੀ, ਉਹ ਪ੍ਰਸ਼ਾਦਾ ਅੰਦਰ ਜਾ ਕੇ ਸਮਾਂ ਪਾ ਕੇ ਸਰੀਰ ਨੂੰ ਜ਼ਰੂਰ ਇੰਨੀ ਕਸ਼ਟਾਈ ਮਿਲੇਗੀ ਜਿਹੜੀ ਆਪਾਂ ਸੋਚ ਵੀ ਨਹੀਂ ਸਕਦੇ। ਸੋ ਸੰਗਤ ਜੀ, ਜਦੋਂ ਗੁਰੂ ਘਰਾਂ ਵਿੱਚ ਜਾ ਕੇ ਆਪਾਂ ਪ੍ਰਸ਼ਾਦ ਛਕਣੇ ਆ, ਘੱਟੋ ਘੱਟ ਜਿਹੜੇ ਆਪਣੇ ਭਾਂਡੇ ਹੁੰਦੇ ਨੇ, ਕੋਈ ਚਾਰ ਪੰਜ ਭਾਂਡਿਆਂ ਦੀ ਸੇਵਾ ਕਰਨ ਲੱਗਿਆਂ ਕੋਈ ਸਮਾਂ ਨਹੀਂ ਜਾਂਦਾ, ਪਰ ਨਿਮਰਤਾ ਨਾਲ ਇਹ ਅਰਦਾਸ ਕਰਨੀ, ਮਹਾਰਾਜ ਜੀ, ਆਪ ਜੀ ਨੇ ਸਾਡੇ ਤੇ ਕਿਰਪਾ ਕਰਕੇ ਇਹ ਸੇਵਾ ਲਈ ਹੈ, ਆਪਣੇ ਦਰ ਘਰ ਪ੍ਰਵਾਨ ਕਰਨਾ। ਸੋ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਦੇ ਚਰਨ ਕਮਲਾਂ ਦੇ ਪਾਸ ਨੇ, ਆਪ ਜੀ ਪ੍ਰਵਾਨ ਕਰਿਓ। ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।